ਸਾਵਣ ਦਾ ਮਹੀਨਾ ਜੋ ਕਿ 22 ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਅਤੇ 19 ਅਗਸਤ ਤੱਕ ਚੱਲੇਗਾ। ਇਸ ਮਹੀਨੇ ਦੇ ਵਿੱਚ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਤਾਂ ਕਿ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਸਕੇ। ਇਸ ਮਹੀਨੇ ਦੇ ਵਿੱਚ ਭਗਵਾਨ ਮਹਾਦੇਵ ਦੀ ਪੂਜਾ ਵੈ ਜੋ ਕਿ ਸੋਮਵਾਰ ਦੇ ਦਿਨ ਵਿਸ਼ੇਸ਼ ਤੌਰ ਤੇ ਕੀਤੀ ਜਾਂਦੀ ਹੈ। ਸਾਵਣ ਦਾ ਮਹੀਨਾ ਜੋ ਕਿ ਮਹਾਦੇਵ ਨੂੰ ਬਹੁਤ ਪਿਆਰਾ ਹੁੰਦਾ ਵੈ, ਇਸ ਮਹੀਨੇ ਦੇ ਵਿੱਚ ਸਾਰਾ ਮਹੀਨਾ ਹੀ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਸ਼ਰਧਾਲੂਆਂ ਦੇ ਵੱਲੋਂ ਕੀਤੀ ਜਾਂਦੀ ਹੈ। ਸੋ ਪੂਜਾ ਅਰਚਨਾ ਕਿਸ ਤਰ੍ਹਾਂ ਕੀਤੀ ਜਾਵੇ ਤਾਂ ਕਿ ਭਗਵਾਨ ਸ਼ਿਵ ਨੂੰ ਪ੍ਰਸੰਨ ਕੀਤਾ ਜਾਵੇ ਅਤੇ ਮਨੋਕਾਮਨਾਵਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ ਅਤੇ ਕਿਸਮਤ ਨੂੰ ਬਦਲਿਆ ਜਾਵੇ। ਸੋ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇਸ ਮਹੀਨੇ ਦੇ ਵਿੱਚ। ਅਕਸਰ ਮਨਚਾਹੇ ਵਰ ਦੀ ਪ੍ਰਾਪਤੀ ਦੇ ਲਈ ਜੋ ਵਰਤ ਵੀ ਹੈ ਇਸ ਮਹੀਨੇ ਦੇ ਵਿੱਚ ਰੱਖਿਆ ਜਾਂਦਾ ਹੈ। ਸੋ ਇਸ ਸਾਵਣ ਦੇ ਸੋਮਵਾਰ ਦੀ ਸ਼ੁਰੂਆਤ ਕਿਵੇਂ ਕੀਤੀ ਜਾਵੇ, ਇਸ ਦੇ ਲਈ ਦੱਸ ਦੇਣਾ ਚਾਹੁੰਦੇ ਹਾਂ ਕਿ ਮਹਾਦੇਵ ਅਤੇ ਮਾਂ ਪਾਰਵਤੀ ਦੇ ਸਿਮਰਨ ਕਰਨ ਦੇ ਨਾਲ ਦਿਨ ਦੀ ਸ਼ੁਰੂਆਤ ਕੀਤੀ ਜਾਣੀ ਚਾਹੀਦੀ ਹੈ ਅਤੇ ਇਸ ਤੋਂ ਬਾਅਦ ਇਸ਼ਨਾਨ ਕਰਕੇ ਕੱਪੜੇ ਪਾ ਕੇ ਸੱਚੇ ਮਨ ਦੇ ਨਾਲ ਸੂਰਜ ਦੇਵਤਾ ਨੂੰ ਜਲ ਚੜਾਉਣਾ ਚਾਹੀਦਾ ਹੈ। ਮੰਦਰਾਂ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ ਅਤੇ ਗੰਗਾ ਜਲ ਦੇ ਨਾਲ ਸ਼ੁੱਧੀ ਕਰਨੀ ਚਾਹੀਦੀ ਹੈ। ਹਰ ਜੋ ਰਸਮੀ ਤੌਰ ਤੇ ਭਗਵਾਨ ਸ਼ਿਵ ਨੂੰ ਅਭਿਸ਼ੇਕ ਕਰਵਾਓ ਅਤੇ ਵਰਤ ਰੱਖਣ ਦਾ ਪ੍ਰਣ ਲਓ। ਹੁਣ ਜੋ ਸੁਗੰਧ, ਫੁੱਲ, ਪੁਸ਼ਪ, ਬੇਲ ਦੇ ਪੱਤੇ, ਅਕਤ ਅਤੇ ਧਤੂਰਾ ਤੇ ਆਦਿ ਚੀਜ਼ਾਂ ਜੋ ਕਿ ਮਹਾਦੇਵ ਨੂੰ ਪ੍ਰਸੰਨ ਨੇ, ਉਹਨਾਂ ਨੂੰ ਚੜਾਉਣਾ ਚਾਹੀਦਾ ਵਾ। ਦੇਸੀ ਘਿਓ ਦਾ ਦੀਵਾ ਜਗਾਓ ਅਤੇ ਆਰਤੀ ਕਰੋ ਅਤੇ ਸ਼ਿਵ ਚਾਲੀਸਾ ਦਾ ਪਾਠ ਵੀ ਕਰਨਾ ਚਾਹੀਦਾ ਵਾ। ਨਾਲ ਹੀ ਮਹਾਦੇਵ ਦੇ ਮੰਤਰਾਂ ਦਾ ਜਾਪ ਕਰਨ ਦੇ ਨਾਲ ਫਾਇਦੇ ਮਿਲਦੇ ਹਨ ਅਤੇ ਮਨ ਮੁਤਾਬਕ ਫਲ ਦੀ ਪ੍ਰਾਪਤੀ ਵੀ ਹੁੰਦੀ ਹੈ। ਸੋ ਇਸ ਦੇ ਨਾਲ ਤੁਸੀਂ ਸਕਰੀਨ ਤੇ ਦਿਖ ਰਹੇ ਇਸ ਮੰਤਰ ਦਾ ਵੀ ਜਾਪ ਕਰ ਸਕਦੇ ਹੋ, ਜਿਸ ਦੇ ਨਾਲ ਤੁਸੀਂ ਆਪਣੇ ਮਨ ਦੀ ਹਰ ਇੱਛਾ ਨੂੰ ਪੂਰਾ ਕਰ ਸਕਦੇ ਹੋ। ਸੋ ਸਾਵਣ ਦਾ ਸੋਮਵਾਰ ਹੈ ਤੇ ਇਹਨਾਂ ਸੋਮਵਾਰਾਂ ਦੇ ਤਰੀਕ ਹੈ ਜੋ ਦੱਸ ਦੇਣਾ ਚਾਹੁੰਦੇ ਹਾਂ ਕਿ ਪਹਿਲਾ ਸੋਮਵਾਰ ਦਾ ਵਰਤ ਜੋ ਕਿ 22 ਜੁਲਾਈ ਨੂੰ ਹੋਵੇਗਾ, ਦੂਸਰਾ ਸੋਮਵਾਰ ਦਾ ਵਰਤ 29 ਜੁਲਾਈ ਨੂੰ, ਤੀਸਰੇ ਸਾਵਣ ਦਾ ਵਰਤ 5 ਅਗਸਤ ਨੂੰ, ਚੌਥੇ ਸਾਵਣ ਦੇ ਸੋਮਵਾਰ ਦਾ ਵਰਤ 12 ਅਗਸਤ ਨੂੰ ਅਤੇ ਪੰਜਵੇਂ ਸਾਵਣ ਦੇ ਸੋਮਵਾਰ ਦਾ ਵਰਤ 19 ਅਗਸਤ ਨੂੰ ਹੋਵੇਗਾ। ਸੋ ਮੰਗਲਾ ਗੌਰੀ ਦੇ ਵਰਤ ਦੀ ਤਰੀਕ ਵੀ ਦੱਸ ਦੇਣੀ ਚਾਹੁੰਦੇ ਹਾਂ ਕਿ ਪਹਿਲੀ ਮੰਗਲਾ ਗੌਰੀ ਵਰਤ ਜੋ ਕਿ 23 ਜੁਲਾਈ ਨੂੰ, ਦੂਸਰਾ ਮੰਗਲਾ ਗੌਰੀ ਵਰਤ 30 ਜੁਲਾਈ ਨੂੰ, ਤੀਸਰਾ ਮੰਗਲਾ ਗੌਰੀ ਵਰਤ 6 ਅਗਸਤ ਨੂੰ ਅਤੇ ਚੌਥਾ ਮੰਗਲਾ ਗੌਰੀ ਵਰਤ 13 ਅਗਸਤ ਨੂੰ ਹੋਵੇਗਾ। ਸੋ ਜੋ ਇਹ ਦਿਨ ਨੇ, ਸੋਮਵਾਰ ਦੇ ਦਿਨਾਂ ਦੇ ਵਿੱਚ ਜੇਕਰ ਤੁਸੀਂ ਮਹਾਦੇਵ ਦੀ ਪੂਜਾ ਅਰਚਨਾ ਕਰਦੇ ਹੋ ਤਾਂ ਤੁਸੀਂ ਆਪਣੇ ਮਨ ਭਾਉਂਦਾ ਫਲ ਹੈ ਜੋ ਪ੍ਰਾਪਤ ਕਰ ਸਕਦੇ ਹੋ। ਸੋ ਸੋਮਵਾਰ ਦਾ ਮਹੀਨਾ ਜੋ ਕਿ ਸ਼ੁਰੂ ਹੋਣ ਜਾ ਰਿਹਾ ਹੈ 22 ਜੁਲਾਈ ਤੋਂ ਔਰ 19 ਅਗਸਤ ਤੱਕ ਜੋ ਇਹ ਪੂਰਾ ਮਹੀਨਾ ਚੱਲੇਗਾ, ਜਿਸ ਦੇ ਵਿੱਚ ਜੋ ਭਗਵਾਨ ਮਹਾਦੇਵ ਦੀ ਪੂਜਾ ਅਰਚਨਾ ਅਕਸਰ ਸ਼ਰਧਾਲੂ ਹੈ ਜੋ ਵੱਧ ਚੜ੍ਹ ਕੇ ਕਰਦੇ ਨੇ। ਸੋ ਮਹਾਦੇਵ ਨੂੰ ਇਹ ਮਹੀਨਾ ਪਿਆਰਾ ਹੁੰਦਾ ਵੈ। ਇਸ ਮਹੀਨੇ ਤੁਸੀਂ ਵੀ ਪੂਜਾ ਅਰਚਨਾ ਕਰਕੇ ਇਸ ਮਹੀਨੇ ਦੇ ਵਿੱਚ ਆਪਣੇ ਮਨਪਸੰਦ ਜੋ ਵੀ ਤੁਹਾਡੀ ਇੱਛਾ ਵੈ, ਮਨੋਕਾਮਨਾ ਵੈ, ਉਸ ਨੂੰ ਪੂਰਾ ਕਰ ਸਕਦੇ ਹੋ ਤੇ ਮਹਾਦੇਵ ਨੂੰ ਜੋ ਜਲਦੀ ਹੀ ਪ੍ਰਸੰਨ ਕਰ ਸਕਦੇ ਹੋ। ਸੋ ਇਸ ਮਹੀਨੇ ਦੇ ਵਿੱਚ ਅਕਸਰ ਜੋ ਮਨ ਭਾਂਦੇ ਵਰ ਦੀ ਪ੍ਰਾਪਤੀ ਦੇ ਲਈ ਵਰਤ ਵੀ ਰੱਖੇ ਜਾਂਦੇ ਨੇ ਅਤੇ ਜੋ ਭਗਵਾਨ ਸ਼ਿਵ ਅਤੇ ਮਾਂ ਪਾਰਵਤੀ ਦੀ ਪੂਜਾ ਅਰਚਨਾ ਅਤੇ ਸਿਮਰਨ ਹੈ ਜੋ ਸਾਰਾ ਦਿਨ ਹੀ ਲੋਕ ਕਰਦੇ ਨੇ।